ਅਕਾਲੀ ਆਗੂ ਅਤੇ ਸਾਬਕਾ ਐਮਐਲਏ ਲਖਬੀਰ ਸਿੰਘ ਲੋਧੀ ਨੰਗਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉੱਥੇ ਜਿੱਥੇ ਉਹਨਾਂ ਨੇ ਐਗਜ਼ੀਕਟਿਵ ਕਮੇਟੀ ਦੇ ਫੈਸਲੇ ਦੀ ਨਖੇਦਗੀ ਕੀਤੀ ਹੈ ਅਤੇ ਨਾਲ ਇਹ ਵੀ ਆਖਿਆ ਕਿ ਉਹ ਸ਼੍ਰੋਮਣੀ ਅਕਾਲੀ ਦਲ ਤੇ ਵੀ ਵਿਰੋਧ ਵਿੱਚ ਨਹੀਂ ਜਾ ਸਕਦੇ ਲੋਕ ਉਹਨਾਂ ਦੇ ਇਸ ਵਿਆਰ ਤੋਂ ਭੰਬਲ ਪੂਸੇ ਵਿੱਚ ਨੇ ਕਿ ਫਿਰ ਉਹ ਹੈ ਕਿਨਾਂ ਦੇ ਨਾਲ ਅਸਲ ਦੇ ਵਿੱਚ ਉਹਨਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦੇ ਵੱਲੋਂ ਬੀਤੇ ਦਿਨੀ ਲਏ ਗਏ ਫੈਸਲਿਆਂ ਦੀ ਵਿਰੋਧਤਾ ਕੀਤੀ ਹੈ ਉਹਨਾਂ ਨੇ ਆਖਿਆ ਕਿ ਨਰੈਣ ਸਿੰਘ ਚੌੜਾ ਦੀ ਪੱਗ ਲੱਥ ਗਈ। ਪੱਗ ਤਾਂ ਕਹਿੰਦੇ ਲੜਾਈ ਵਿੱਚ ਲਾਥੀ ਜਾਂਦੀ ਆ ਉਹਨੂੰ ਕਿਹੜਾ ਕੋਈ ਸੀਮੈਂਟ ਲੱਗਿਆ ਹੁੰਦਾ। ਹੋ ਸਕਦਾ ਹੈ ਕਿ ਉਹਨਾਂ ਦਾ ਬਿਆਨ ਆਉਣ ਵਾਲੇ ਦਿਨਾਂ ਵਿੱਚ ਇਹ ਚਰਚਾ ਅਤੇ ਵਿਵਾਦ ਦਾ ਵਿਸ਼ਾ ਬਣੇ। ਪਰ ਉਹਨਾਂ ਨੇ ਆਖਿਆ ਸੀ ਐਗਜ਼ੀਕਟਿਵ ਦੇ ਫਲਾਏ ਗਏ ਫੈਸਲੇ ਦੇ ਵਿਰੁੱਧਾਂ ਅਤੇ ਵਿਕਰਮ ਮਜੀਠੀਆ ਵੱਲੋਂ ਵੀ ਪ੍ਰੈਸ ਨੋਟ ਜਾਰੀ ਕਰਕੇ ਇਸ ਦੀ ਨਖੇਦੀ ਕੀਤੀ ਗਈ ਸੀ। ਉਹਨਾਂ ਨੇ ਆਖਿਆ ਕਿ ਅਸੀਂ ਐਗਜ਼ੀਕਟਿਵ ਦੇ ਖਿਲਾਫ ਜੋ ਉਹਨਾਂ ਨੇ ਇਹ ਫੈਸਲਾ ਸੁਣਾਇਆ ਕਿ ਆਵਾਜ਼ ਬੁਲੰਦ ਕੀਤੀ ਹੈ। ਦੇ ਨਾਲ ਉਸਨੇ ਇਸ ਗੱਲ ਦੀ ਵੀ ਹਾਮੀ ਭਰੀ ਕਿ ਸਭ ਤੋਂ ਪਹਿਲਾਂ ਕੋਰ ਕਮੇਟੀ ਵਿੱਚ ਵੀ ਉਹਨਾਂ ਨੇ ਆਵਾਜ਼ ਉਠਾਈ ਕਿ ਸੁਖਵੀਰ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਉਹਨਾਂ ਆਖਿਆ ਕਿ ਜੱਥੇਦਰਾਂ ਦੀ ਤੋਹੀਨ ਦੇ ਅਸੀਂ ਖਿਲਾਫ ਹ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਬਦਲਿਆ ਜਾਂਦਾ ਤਾਂ ਇਹ ਲੋਕਾਂ ਦੇ ਵਿੱਚ ਮਜ਼ਾਕ ਬਣ ਕੇ ਰਹਿ ਜਾਏਗਾ ਉਹਨਾਂ ਨੇ ਆਖਿਆ ਕਿ ਜਦੋਂ ਉਹ 2 ਦਸੰਬਰ ਦਾ ਫੈਸਲਾ ਆਇਆ ਸੀ ਉਹਦੇ ਤੋਂ ਬਾਅਦ ਅਕਾਲੀ ਦਲ ਸਿੱਧੇ ਰਾਹ ਪੈਣ ਜੋਗਾ ਹੋ ਗਿਆ ਸੀ ਪਰ ਦੁਬਾਰਾ ਅੰਤਰੀਕ ਕਮੇਟੀ ਦੇ ਫੈਸਲੇ ਨੇ ਜਖਣਾ ਪਟਕੇ ਰੱਖ ਦਿੱਤੀ ਹੈ ਜਿਕਾ ਖਾਲਸਾ ਵੈਗੂ ਦੀ ਫਤਿਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ ਜਿਸ ਵਿਸ਼ੇ ਦੇ ਸਬੰਧ ਵਿੱਚ ਤੁਸੀਂ ਗੱਲ ਕਰਨਾ ਚਾਹੁੰਦੇ ਜੇ ਕਾਫੀ 5-4 ਮਹੀਨੇ ਤੋਂ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਇਹ ਗੱਲ ਚੱਲਦੀ ਆ ਰਹੀ ਸੀ ਕਿ ਅਕਾਲ ਤਖਤ ਮਹਾਨਿਆ ਤੇ ਕਾਲੀ ਦਲ ਦੀ ਜਿਹੜੀ ਮੰਤਰਿਆਓ ਸ੍ਰੀ ਕਾਨਤਖ ਸਾਹਿਬ ਦੇਤੇ ਬਣਾਈ ਗਈ ਸੀ ਇਹ ਕਾਲ ਤਖਤ ਦੀਆਂ ਮਾਨ ਮਰਿਆਦਾ ਜਿਹੜੀ ਆ ਉਹਨਾਂ ਨੂੰ ਕਿਸੇ ਕਿਸੂ ਦੀ ਢਾਹ ਨਹੀਂ ਲੱਗਣੀ ਚਾਹੀਦੀ ਜਿਸ ਨਾਲ ਅਕਾਲੀ ਦਲ ਨੂੰ ਬੜਾ ਵੱਡਾ ਨੁਕਸਾਨ ਹੋ ਜਾ ਪਿਛੇ ਵੀ ਚੈਨਲਾਂ ਦੇ ਉੱਤੇ ਸਾਡੇ ਬਿਆਨ ਵੀ ਆਏ ਤੁਹਾਨੂੰ ਪਤਾ ਆ ਕਾਫੀ ਦਿਨੋਂ ਚੱਲਦਾ ਰਿਹਾ ਅਸੀਂ ਜੋ ਕੁਛੇ ਘਟਰਾਵਾਂ ਵਾਪਰੀਆਂ ਨੇ ਪਹਿਲੋਂ ਤੇ ਗਿਆਨੀ ਹਰਪ੍ਰੀਤ ਵਾਲੀ ਵਾਪਰੀ ਗਾਨੀ ਹਰਪ੍ਰੀਤ ਦੀ ਘਟਨਾ ਵਿਸ਼ੇਪ ਵੱਖਰੀ ਸੀ ਉਹਦੇ ਖਿਲਾਫ ਜੋ ਕੁਝ ਵੀ ਹੋਇਆ ਤੁਸੀਂ ਸਾਰੇ ਜਾਣਦੇ ਜੇ ਇਨਕੁਆਇਰੀ ਕਮੇਟੀ ਬਣਾਈ ਗਈ ਫਿਰ ਵੀ ਉਹ ਜਮੇ ਕਾਲੀ ਦਲ ਦੇ ਲੱਗਾ ਬਿਲਕੁਲ ਠੀਕ ਆ ਪਰ ਅਸੀਂ ਸਮਝਦੇ ਆਂ ਕਿ ਕੋਈ ਤੌਰ ਤਰੀਕਾ ਅਪਣਾ ਕੇ ਕੋਈ ਗੱਲ ਕੀਤੀ ਜਾਵੇ ਤੇ ਫਿਰ ਉਹਦੇ ਚ ਫੇਸ ਸੇਵਿੰਗ ਹੋ ਜਾਂਦੀ ਉਹ ਗੱਲ ਤੇ ਅਜੇ ਮੱਠੀ ਨਹੀਂ ਹੋਈ ਤੇ ਧਾਮੀ ਸਾਹਿਬ ਅਸਤੀਫਾ ਦੇ ਗਏ ਧਾਮੀ ਸਾਹਿਬ ਸੁਧਾਰ ਲੈਣ ਵਾਲਿਆਂ ਚ ਤੇ ਇਕਾਲੀ ਦਲ ਦੇ ਵਿੱਚ ਇੱਕ ਪੁਲ ਦਾ ਕੰਮ ਕਰਦੇ ਸੀ ਇਕਾਲ ਤਖਤ ਦੇ ਸਾਹਿਬ ਦੇ ਨਾਲ ਇੱਕ ਪੁਲ ਦਾ ਕੰਮ ਕਰਦੇ ਸੀ ਜਦੋਂ ਜਦੋਂ ਪਤਾ ਲੱਗਾ ਧਾਮੀ ਸਾਹਿਬ ਨੂੰ ਵੀ ਮੇਰੀ ਪੇਸ਼ ਨਹੀਂ ਜਾਂਦੀ ਉਹ ਤੁਹਾਡੇ ਸਾਹਮਣੇ ਰਜਾਇਨ ਕਰਕੇ ਔਰ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨਾ ਜਿਹੜਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਨੇ ਜੋ ਪਿਛਲੇ ਦਿਨਾਂ ਚ ਫੈਸਲੇ ਲਏ ਆ ਉਹ ਬੜੇ ਨਿੰਦਣਜੋਗ ਆ। ਇੱਕ ਤੇ ਫੈਸਲਾ ਲੈ ਲਿਆ ਜੀ ਉਹਨੂੰ ਚੌੜੇ ਨੂੰ ਪੰਥ ਚੋਂ ਸੇਕ ਦਿਓ। ਚੌੜੇ ਨੇ ਵੱਡਾ ਅਟੈਕ ਕੀਤਾ ਬਾਦਲ ਸਾਹਿਬ ਦੇ ਉੱਤੇ। ਪਰ ਗੁਰੂ ਰਾਮਦਾਸ ਰਾਖਾ ਸੀ। ਚੌੜੇ ਦੀ ਉੱਥੇ ਕੋਈ ਪੇਸ਼ ਨਹੀਂ ਗਈ। ਮੁਰਕੇ ਕੀ ਮਸਲਾ ਬਣਿਆ। ਚੋੜੇ ਦੀ ਪੱਗ ਦਾ ਮਸਲਾ ਤਾਂ ਚਲੇ ਗਿਆ ਤੇ ਸਗਬੀਰ ਬਾਦਲ ਤੇ ਗੋਲੀ ਚੱਲਣ ਦਾ ਮਸਲਾ ਠਾਂ ਚ ਲੈ ਕੇ ਇੱਕ ਬੰਦਾ ਤੇ ਗੋਲੀ ਚਲਾ ਕੇ ਸਣੇ ਪੱਗ ਖੋਪੜੀ ਡਾਉਣ ਦੀ ਗੱਲ ਕਰ ਰਿਆ ਸਰ ਇਧਰ ਤੇ ਲੜਾਈ ਪੜਾਈ ਦੇ ਵਿੱਚ ਇੱਕ ਬੰਦੇ ਦੀ ਪੱਗ ਲੱਸੀ ਸੀ ਪੱਗ ਨੂੰ ਕਿਹੜਾ ਸੀਮਿੰਟ ਲੱਗਾ ਹੁੰਦਾ ਇਹ ਮਰੀ ਮਾਰੀ ਜੀ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸੀ ਆ ਪਰ ਇਹ ਸਾਰਾ ਕੋਸ਼ਿਸ਼ ਹੀ ਕੋਸ਼ਿਸ਼ ਕਰਦੇ ਰਹਾਂ ਪਾਰਟੀ ਦੀਆਂ ਮੀਟਿੰਗਾਂ 'ਚ ਵੀ ਆਪਾਂ ਇਸ ਗੱਲ ਨੂੰ ਬਚੀਏ ਬਾਪਾ ਕਾਲ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖੀਏ ਔਰ ਉਹ ਕੰਮ ਕਰੀਏ ਜਿਹਦੇ ਨਾਲ ਪਾਰਟੀ ਦੀ ਸਾਡੀ ਸ਼ੋਭਾ ਵਧੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਣਾ ਜਦੋਂ ਸਰਦਾਰ ਸਖਬੀਰ ਸਿੰਘ ਜੀ ਬਾਦਲ ਨੇ ਰਜਾਇਨ ਕੀਤਾ ਆ ਪਹਿਲੀ ਮੀਟਿੰਗ ਜਿਹੜੀ ਐਮਰਜੈਂਸੀ ਹੋਈ ਦਾਸ ਨੇ ਉੱਚੀ ਬਾਹ ਕਰਕੇ ਕਿਹਾ ਕਿ ਰਜਾਇਨ ਮਨਜ਼ੂਰ ਕਰ ਲੈਣਾ ਚਾਹੀਦਾ ਜੇ ਸਤਾ ਸਿੰਘ ਬੀਤ ਸਿੰਘ ਬਾਦਲ ਦਾ ਭਲਾ ਚਾਉਣਾ ਸਾਰੀ ਕਮੇਟੀ ਗਵਾਹ ਆ ਵਿੱਚ ਜਿਹੜੇ ਪੁੱਛ ਲੈਣ ਵਾਲੇ ਸੀ ਉਹਨਾਂ ਆਖਿਆ ਨਾ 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 ਇਹ ਨਹੀਂ ਕਰਨਾ ਦੇਖਿਆ ਜਾਂ ਤੁਸੀਂ ਦੱਸੋ ਵੀ ਉਹਨਾਂ ਤੁਹਾਨੂੰ ਆਖਿਆ ਵੀ ਨਾ ਕਰਿਓ ਜੇ ਉਹਨਾਂ ਰਜਾਇਨ ਕਰ ਦਿੱਤਾ ਰਜਾਇਨ ਕਰਕੇ ਤੁਸੀਂ ਇੱਕ ਰੈਜ਼ੋਲੂਸ਼ਨ ਪਾ ਲੋ ਕਿ ਟੀਲ ਫਰਦਰ ਨਵੇਂ ਪ੍ਰਧਾਨ ਦੀ ਚੋਣ ਤੱਕ ਕੰਮ ਇਹ ਕਰਦੇ ਰਹਿਣਗੇ ਅਸੀਂ ਇਹਨਾਂ ਦਾ ਸਿਫਰ ਮਨਜ਼ੂਰ ਕਰਦੇ ਸਾਰੇ ਕੰਮ ਉਹ ਕੋਈ ਨਹੀਂ ਗੱਲ ਸੁਣੀ ਉਸ ਤੋਂ ਬਾਅਦ ਅੱਜ ਫੇਰਾ ਮਸਲਾ ਆਇਆ ਫੇਰ ਇਹ ਆਖਿਆ ਵੀ ਇਹ ਜੋ ਕੁਝ ਵਾਪਰ ਰਿਹਾ ਨਾ ਇਹਨੂੰ ਕੰਟਰੋਲ ਕਰੀਏ ਜੇ ਕੰਟਰੋਲ ਨਾ ਕੀਤਾ ਤਾਂ ਆਪਣਾ ਨੁਕਸਾਨ ਹੋਏਗਾ ਕਿੰਨੀਆਂ ਘਟਨਾਵਾਂ ਮੈਂ ਤੁਹਾਨੂੰ ਗਿਣ ਕੇ ਸੁਣਾਵਾਂ ਜਿਹੜੀਆਂ ਵਾਪਰੀਆਂ ਜਿਹੜੀਆਂ ਸਾਨੂੰ ਡੇ ਬਾਏ ਡੇ ਇੱਕ ਦਾ ਦਾ ਜਵਾਬ ਦਿੰਦੇ ਰਹਾਂ ਉਹ ਇਹ ਹਟਦਾ ਨਹੀਂ ਰਿਹਾ ਤੇ ਦੂਜੀ ਵਾਪਰ ਜਾਂਦੀ ਦੀ ਹੈ। ਉਹ ਅਜੇ ਹਟਦਾ ਨਹੀਂ ਰਿਹਾ ਤੇ ਦੂਜੀ ਵਾਪਰ ਜਾਂਦੀ ਹੈ। ਮਤਲਬ ਸਾਡੇ ਬੰਦਿਆਂ ਨੇ ਗਲਤੀ ਤੇ ਗਲਤੀ ਕੀਤੀ। ਉਹ ਤਾਂ ਸਮਾਂ ਲੰਘ ਗਿਆ। ਹੁਣ ਆ ਜਿਹੜਾ ਮਸਲਾ ਧਾਮੀ ਸਾਹਿਬ ਦੀ ਰਜਾਇਨ ਕਰ ਤੋਂ ਬਾਅਦ ਆ ਫੈਸਲਾ ਜੋ ਵਰਕਿੰਗ ਕਮੇਟੀ ਜਿਹੜੀ ਇਹਨਾਂ ਦੀ ਐਗਜ਼ੀਕਟਿਵ ਕਮੇਟੀ ਹੈ ਉਹਨੇ ਕਰ ਦਿੱਤਾ। ਵੀ ਅਜੇ ਤੇ ਅੱਗ ਬੜੀ ਵੱਡੀ ਬਲ ਰਹੀ ਆ ਵੀ ਆਪਾਂ ਇਹਦੇ 'ਚ ਹੌਸਲੇ ਨਾਲ ਚਲੀਏ। ਉਹ ਗੱਲ ਸਾਡੀ ਜਿਹੜੀ ਆ ਉਹ ਜੱਕ ਫੈਸਲਾ ਕੀਤਾ ਜਿਹੜੀ ਕਾਰ ਕਿ ਜਾਰੀ ਸਾਡੀ ਹੈਗੀ ਸੀ ਐਗਜ਼ੈਕਟਿਵ ਦੀ ਉਹਦੇ ਵਿੱਚ ਸਾਡਾ ਐਸਾ ਕੰਮ ਕਰ ਦਿੱਤਾ ਜਿਹਦੇ ਨਾਲ ਸਾਡੀ ਵਰਲਡ ਭਰ ਦੇ ਵਿੱਚ ਥੂ-ਥੂ ਹੋ ਗਈ। ਅਸੀਂ ਪ੍ਰਤੀਵਾਦ ਤੇ ਲੋਕਾਂ ਨੂੰ ਕਹਿੰਦੇ ਆ ਲੋਕਾਂ ਨੇ ਅਸੀਂ ਭਰਤੀ ਨਹੀਂ ਕਰਨੀ। ਅਸੀਂ ਤੇ ਕਾਲ ਤਖਤ ਸਾਹਿਬ ਦੇ ਨਾਲ ਆ। ਹੁਣ ਅਸੀਂ ਪਬਲਿਕ ਦੇ ਨੁਮਾਇੰਦੇ ਆ। ਲੋਕਾਂ ਚ ਅਸੀਂ ਰਹਿਣਾ ਆ। ਅਸੀਂ ਪਿੰਡਾਂ 'ਚ ਨਹੀਂ ਜਾ ਸਕਦੇ ਜਿੱਨਾਂ 'ਚ ਅਸੀਂ ਪਬਲਿਕ ਦੇ ਜੋ ਪਬਲਿਕ ਦੀ ਛੋਟ ਆ ਜੋ ਉਹਦੀ ਵਾਲੀ ਗੱਲ ਨਾ ਕਰੀਏ। ਅਸੀਂ ਆਖੇ ਜੀ ਵੇਖੋ ਸਾਨੂੰ ਤੇ ਕੋਈ ਰਾਜਨੀਤਿਕ ਗਰਜ ਨਹੀਂ ਹੈਗੀ। ਇਹ ਇਹੀ ਤੇ ਐਮ.ਐਲ.ਏ ਬਣ ਕੇ ਵੇਖ ਲਿਆ ਆ। ਪਰ ਅਸੀਂ ਇਹ ਚਾਹੁੰਦੇ ਆਂ ਵੀ ਜੇਕਰ 84 'ਚ ਇੰਦਰਾ ਗਾਂਧੀ ਨੇ ਕਾਲ ਤਖਤ ਸਾਹਿਬ ਨੂੰ ਕੋਪਰ ਟੈਂਕਾਂ ਦਾ ਢਾਹ ਢਰੀ ਕਰ ਦਿੱਤਾ ਸੀ ਤੇ ਕੌਮ ਨੇ ਉਹਦੋਂ ਵਧੀਆ ਕਾਲ ਤਖਤ ਬਣਾ ਲਿਆ। ਪਰ ਜੇ ਸਾਡੀਆਂ ਪਰੰਪਰਾਵਾਂ ਸਾਡੀਆਂ ਮਰਿਆਦਵਾਂ ਇਹ ਢਾਟੇ ਰਹੀ ਹੋ ਗਿਆ ਤੇ ਇਹ ਸਾਡੀ ਆਉਣ ਵਾਲੀ ਨਸਲਾਂ ਕੋਈ ਨਹੀਂ ਬਣਨੀ। ਦੋ ਤਰੀਕ ਦੇ ਜਿਹੜੇ ਫੈਸਲੇ ਸੀ ਉਹਦੇ ਨਾਲ ਕਾਲ ਤਖਤ ਦੀ ਮਹਾਨਤਾ ਵਧੀ ਸੀ ਤੇ ਕਾਲੀਦਲ ਸਿੱਧੇ ਰਾਹ ਪੈਂ ਜੋਗਾ ਹੋ ਗਿਆ ਸੀ। ਮੁੜ ਕੇ ਪਤਾ ਨਹੀਂ ਕਿਹੜੀਆਂ ਏਜੰਸੀਆਂ ਨੇ ਐਸਾ ਇੰਟਰਫੀਰੈਂਸ ਕੀਤਾ ਆ ਇਹ ਸਾਡੀ ਬੜੀ ਬੜੀ ਗੱਲ ਨੂੰ ਫਿਰ ਤਹਿਸ਼ ਨਹਿਸ਼ ਕਰ ਅਸੀਂ ਤੇ ਇਹ ਗੱਲ ਕੀਨੀ ਵੀ ਇਹ ਤੇ ਕੋਈ ਡੋਮੇਨ ਵਿੱਚ ਕਿਤੇ ਏਜੰਡੇ ਵਿੱਚ ਹੀ ਨਹੀਂ ਸੀ ਅਸੀਂ ਐਗਜ਼ੀਕਟਿਵ ਦੇ ਮੈਂਬਰਾਂ ਨਾਲ ਗੱਲ ਕੀਤੀ ਵੀ ਯਾਰ ਇਹ ਤੇ ਕੋਈ ਏਜੰਡੇ 'ਚ ਹੀ ਨਹੀਂ ਸੀ ਤੇ ਵੱਧ ਤੋਂ ਵੱਧ ਧਾਮੀ ਦੇ ਸਟੀਫੇ ਨੂੰ ਮਨਜ਼ੂਰ ਕਰਨਾ ਨਾ ਮਨਜ਼ੂਰ ਕਰਨ ਦੀ ਗੱਲ ਤੇ ਕਹੀ ਜਾ ਸਕਦੀ ਸੀ ਤੇ ਇਹ ਕਾਲ ਤੱਕ ਦੇ ਜਿ세 ਬਾਰੇ ਮਸਲਾ ਕੋ ਨਹੀਂ ਚਲੋ ਹਰਪ੍ਰੀਤ ਦਾ ਤੇ ਕੜਵਾਪਣ ਤੇ ਉਹਦੇ ਬੋਲਚਾਲ ਤੇ ਦੂਜੇ ਤੀਜੇ ਗੱਲਾਂ